ਦਿੱਤਾ।
ਆਹ ਦੇਖੋ।
ਫਰੂਟੀ ਦਾ।
ਲੋਕੀ ਜੂੜਾ ਇੱਕ ਕਰਦੇ ਨੇ, ਤਿੰਨ ਤਿੰਨ ਤੇ ਦੋ ਚਾਰ ਕੀਤੇ ਕਿ ਪੰਜ ਕੀਤੇ ਨੇ? ਚਾਰ ਜੂੜੇ ਇੱਕੋ ਸਿਰ ਤੇ, ਵੇਖੋ ਕਿਵੇਂ ਫਿਰ ਹੈ। ਤੇ ਸਕੂਲੋਂ ਛੇਤੀ ਆ ਗਏ ਅੱਜ, ਹੈਂ?
ਛੁੱਟੀ ਹੋ ਗਈ ਛੇਤੀ।
ਰੋਣ ਕਾਹਤੋਂ ਡਿਆ ਸੀ? ਜਾਣਾ ਹੀ ਹੈ ਤੇ ਰੋਣ ਡਿਆ? ਨਹੀਂ, ਖੁਸ਼ ਆ? ਜਾਈਏ ਅਸੀਂ ਫਿਰ ਅੱਜ, ਹੈਂ? ਅੱਜ ਸਾਡੀ ਤਿਆਰੀ ਫਿਰ। ਇਧਰਲੇ ਪਾਸੇ ਆ ਫਿਰ, ਇੱਧਰ ਛਾਵੇਂ ਆ ਮਾਮਾ। ਤੇ ਫਤਿਹ ਨੂੰ ਕੋਈ ਹੈਲੋ ਹਾਏ ਕਹਿ ਰਹੇ ਤੇਰੇ ਫਰੈਂਡ ਨੂੰ। ਇੱਧਰ ਆ ਕੇ ਗੱਲਾਂ ਕਰ ਫਤਿਹ ਨਾਲ ਦੋ ਕਰੀਂ। ਫਤਿਹ ਦੀ ਤੈਨੂੰ ਯਾਦ ਆਉਂਦੀ ਆ? ਫਤਿਹ ਦਾ ਬੈਸਟ ਫਰੈਂਡ ਆ, ਇਹਨੇ ਫਤਿਹ ਨੂੰ ਵਿਗਾੜਿਆ, ਜਿੰਨਾ ਵੀ ਵਿਗਾੜਿਆ ਨਾ, ਜੋ ਵੀ ਫਤਿਹ ਜੋ ਕੁਝ ਬੋਲਦਾ ਉਲਟਾ ਪੁਲਟਾ ਸਭ ਇਹਦੀ ਬਦੌਲਤ ਬੋਲਦਾ ਉਹ, ਹਨਾ। ਤੇ ਇਹਨੇ ਫਤਿਹ ਨੂੰ ਵੇਖ ਕੇ ਦੇਖ ਲਓ ਵੀ ਕਹਿੰਦੇ ਗੁਣ ਸਿੱਖ ਲਏ ਇਹਨੇ। ਇਹਨੇ ਉਹਨੂੰ ਮਾੜੀ ਚੀਜ਼ਾਂ ਸਿਖਾਈਆਂ, ਪਰ ਫਤਿਹ ਸਾਡਾ ਚੰਗੀ ਚੀਜ਼ ਸਿਖਾ ਕੇ ਗਿਆ ਇਹਨੂੰ।
ਇੱਕ ਦੀਆਂ ਚਾਰ
ਜੂੜੀਆਂ ਕਰਾ ਕੇ। ਤੇ ਇਹ ਕਹਿੰਦਾ ਵੀ ਫਤਿਹ ਸਰਦਾਰ ਮੇਰਾ ਦੋਸਤ ਤੇ ਮੈਂ ਵੀ ਹੁਣ ਸਰਦਾਰ ਬਣਨਾ ਏ। ਤੇ ਹੁਣ ਇਹ ਸਰਦਾਰ ਬਣਨ ਲੱਗਾ, ਇਹ ਦੇਖ ਲਓ, ਹੈਂ।
ਸਿੱਖੀ।
ਸਹੀ ਗੱਲ ਏ।
ਸਿੱਖੀ ਪੈਦਾ ਹੋਣ ਡਈ।
ਸਿੱਖੀ, ਸੱਚੀ ਗੱਲ, ਉਹਦੇ ਅੰਦਰੋਂ ਜਨੂਨ ਚੜ੍ਹਿਆ ਇਹਨੂੰ ਵੀ ਫਤਿਹ ਨੇ ਜੂੜਾ ਰੱਖਿਆ ਤੇ ਮੈਂ ਵੀ ਜੂੜਾ ਰੱਖਣਾ।
ਮੈਨੂੰ ਤਾਂ ਬੜੇ ਚਿਰ ਦਾ ਚੜ੍ਹਿਆ ਸੀ।
ਅੱਛਾ ਜੀ, ਫਿਰ ਰੱਖੇਂਗਾ ਹੁਣ ਫਤਿਹ ਵਾਂਗੂ ਜੂੜਾ? ਠੀਕ ਹੈ। ਤੇ ਕੀ ਇਹ ਅੱਜ ਕੀ ਪੜ੍ਹ ਕੇ ਆਇਆ ਸਕੂਲੇ? ਕੱਖ ਵੀ ਨਹੀਂ। ਤੇ ਕਾਹਤੋਂ ਟਾਈਮ ਖਰਾਬ ਕੀਤਾ, ਐਵੇਂ ਗਿਆ ਹੈ? ਹੈਂ? ਕੀ ਫਾਇਦਾ ਸਕੂਲੇ ਜਾ ਕੇ ਜਦੋਂ ਕੱਖ ਪੜ੍ਹਨਾ ਹੀ ਨਹੀਂ, ਬੋਲਦਾ ਨਹੀਂ।
ਸਵੇਰੇ ਉਧਰੋਂ ਸਕੂਲ ਦਾ ਟਾਈਮ ਹੋ ਗਿਆ, ਮੈਂ ਉੱਠੀ ਅੱਜ ਲੇਟ ਹੀ। ਉਧਰੋਂ ਉੱਠੀ ਰਾਤ ਦੀ ਨਾ ਉਹ ਪੱਥਰੀ ਜਿਹੀ ਉਤਰੀ ਕਿਤੇ ਹਿੱਲ ਲੱਗੀ ਤੇ ਦਰਦ ਬੜਾ ਕਰੇ।
ਲਓ ਜੀ, ਚੱਲੇ ਅੱਜ ਵਾਪਸ। ਭਾਬੀ ਸਾਡੀ ਆਈ।
ਆਹੋ, ਚੱਲ ਕੋਈ ਨਹੀਂ ਆਪਣਾ।
ਚੰਗਾ ਭਰਜਾਈ।
ਚੰਗਾ ਆਂਟੀ, ਜਾਓ ਧਿਆਨ ਨਾਲ।
ਤੇ ਚਾਰ। एक तीर से
ਇਹ ਫਤਿਹ ਦਾ ਫਰੈਂਡ ਹੈ, ਬੈਸਟ ਫਰੈਂਡ।
एक तीर से चार निशाने।
ਫਤਿਹ ਦਾ ਬੈਸਟ ਫਰੈਂਡ ਹੈ ਇਹ। ਫਤਿਹ ਨੂੰ ਬਹੁਤ ਜ਼ਿਆਦਾ ਮਿਸ ਕਰਦਾ ਇਹ। ਤੇ ਇਹਨੇ ਹੁਣ ਜੂੜਾ ਰੱਖਿਆ।
ਟਾਈ ਵੇਖ ਲੈ ਸੀ ਗਰਮੀ ਚ।
ਇਹ ਟਾਈ ਨਹੀਂ, ਟਾਈ ਹਾਈ ਫਾਈ ਹੈ ਇਹ।
ਟਾਈ ਹਾਈ ਫਾਈ।
ਹੈਨਾ? ਚੱਲ ਠੀਕ ਹੈ, ਓਕੇ ਬਾਏ। ਕਦੋਂ ਮਿਲਣਾ ਫਿਰ ਹੁਣ?
ਜਦੋਂ ਆਉਂਗੇ।
ਹੈਂ?
ਜਦੋਂ ਤੁਸੀਂ ਆ ਗਏ।
ਨਹੀਂ, ਤੂੰ ਆਈਂ ਨਾ ਸਾਡੇ ਕੋਲੇ ਹੁਣ। ਆ ਜਾਏਗਾ ਪੱਕਾ?
ਪਿੱਛੇ ਹੈ ਨਹੀਂ ਜਗ੍ਹਾ ਰੱਖਣ ਨੂੰ ਸਮਾਨ।
ਪਿੱਛੇ ਤੁਸੀਂ ਡਿੱਗੀ ਖੋਲ੍ਹੀ, ਤੁਸੀਂ ਬੌਂਦਲ ਜਾਣਾ।
ਮੰਮੀ, ਬਿਨਾਂ ਦੰਦਾਂ ਤੋਂ ਖਾ ਲੈ, ਇਹਦਾ ਕੀ ਏ? ਜਾਂਦੀ ਵਾਰ ਲੱਡੂ ਕਰਾਰੇ।
ਅਮੀਤ।
ਹਾਂਜੀ, ਹਾਂਜੀ।
ਆਓ ਜੀ, ਤੁਹਾਡੇ ਖਵਾਈਏ ਪਕੌੜੇ ਤੁਹਾਨੂੰ, ਤੁਹਾਡੇ ਫੇਵਰੇਟ। ਅਮਨ ਮੇਰੇ ਨਾ ਕਾਫੀ ਟਾਈਮ ਤੋਂ, ਜਦੋਂ ਮੈਂ ਇੱਧਰੋਂ ਲੈ ਕੇ ਗਿਆ, ਉਸ ਤੋਂ ਬਾਅਦ ਹੀ ਕਹਿਣ ਲੱਗ ਰਹੀ ਹੈ, ਕੱਲ੍ਹ ਵੀ, ਪਰਸੋਂ ਵੀ, ਹੈਂ, ਵੀ ਮੈਨੂੰ ਪਕੌੜੇ ਖਵਾ ਕੇ ਲੈ ਕੇ ਜਾ, ਖਵਾ ਕੇ ਲੈ ਕੇ ਜਾ। ਚਾਹ ਵੀ ਅਦਰਕ ਵਾਲੀ ਹੈ। ਅੱਛਾ।
ਮੈਂ ਤਾਂ ਪੈਰ ਖੁਦ ਹੀ ਦੁਖੀ ਚ ਨਹੀਂ ਆਉਂਦੇ। ਮੰਮੀ ਨੂੰ ਖਿਲਾਉਂਦੀ ਨਾਲ, ਮੰਮੀ ਨੂੰ ਪੇੜਾ ਦਵਾਈਏ ਇੱਕ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਈਡ ਤੇ ਹੋ ਜਾਣਾ। ਅਮਨ ਨੇ ਬੜਾ ਬੈਗ ਪਾਇਆ
ਇਹ ਤੇ ਫੋਨ ਨੂੰ ਆਪਣਾ ਮੰਮੀ ਨੇ ਪੇੜਾ ਦਵਾ ਦਈਏ।
ਕਿੱਥੇ ਨੇ ਪਾਪਾ, ਕਿੱਥੇ ਨੇ?
ਪਾਪਾ ਅੱਗੇ ਨੇ, ਮੈਂ ਤਾਂ ਉਰੋਂ ਦੇਖੇ ਸੀ ਪਕੌੜੇ।
ਲਓ ਵੀ ਪਹੁੰਚ ਗਏ ਆਪਾਂ ਘੈਂਟ ਪਕੌੜਾ ਜੰਕਸ਼ਨ ਤੇ। ਭੁੱਖ ਹੈ ਨਹੀਂ ਸਾਨੂੰ, ਫੇਰ ਖਾਣੇ ਆ।
ਇੱਥੇ ਬੈਠ ਕੇ ਖਾਣ ਦਾ ਸਵਾਦ ਆਉਣਾ, ਗੱਡੀ 'ਚ ਬਹਿ ਕੇ ਨਹੀਂ ਆਉਣਾ ਹੈਗਾ।
ਅੱਛਾ, ਕਿੱਥੇ ਜਗ੍ਹਾ ਕਿੱਥੇ?
ਉਹ ਅੰਦਰ ਮੰਨਣ ਦੇ ਟੇਬਲ ਲੱਗੇ ਹੋਏ ਨੇ।
ਨਹੀਂ, ਅੰਦਰ ਤੱਕ।
ਤੇ ਉਹ ਨਾਨੀ ਗੱਲੀ ਨਾ, ਫਿਰ ਕੀ ਕਰੀਏ?
ਉਹ ਵੀ ਕਹਿ ਨਾਨੀ ਨੂੰ ਵੀ ਨਾਲ ਹੀ ਲੈ ਆਉਂਦੇ ਨਾ ਇੱਧਰ ਨੂੰ।
ਲੈ ਆਈਏ।
ਹੋਰ ਉੱਥੇ ਤਾਂ ਬੈਠ ਕੇ ਖਾਇਆ ਵੀ ਨਹੀਂ ਜਾਣਾ ਯਾਰ, ਇੰਨੇ ਜਣੇ ਆਪਾਂ ਕਿੱਥੇ ਬੈਠ ਕੇ ਖਾਵਾਂਗੇ?
ਹਾਂ, ਜਾਓ ਲੈ ਆਓ ਫਿਰ, ਆ ਜਾਓ, ਮੰਮੀ ਨੂੰ ਲਿਆਓ।
ਹਾਂ, ਪਰਚੀ ਨੂੰ ਉੱਥੇ ਉਹਦੇ ਕਾਊਂਟਰ ਤੇ ਦਿਖਾ ਦਿਓ।
ਕਿਹੜੇ ਤੇ?
ਉਹ ਅਗਲੇ ਤੇ।
ਦੇਣੀ ਹੈ ਕਿ ਦਿਖਾਉਣੀ ਹੈ?
ਦਿਖਾਉਣੀ ਹੈ ਬਸ।
ਆਹ ਵਾਲੇ ਕਾਊਂਟਰ ਤੇ ਕਹਿ ਰਹੇ ਪਾਪਾ।
ਪਤਾ ਨਹੀਂ ਕਿਹੜੇ ਕਾਊਂਟਰ ਤੇ।
ਚਲੋ ਜੀ, ਜਿਵੇਂ ਤੁਸੀਂ ਪਿਛਲੇ ਚ ਕੀ ਥੋੜਾ ਪਿੱਛੇ ਜਾ ਕੇ ਦੇਖਿਆ ਤਾਂ ਵੀ ਘਰ ਆ ਗਏ ਸੀ ਕੱਲ ਹਨਾ ਆਪਾਂ ਰਾਤ ਨੂੰ, ਤੇ ਹੁਣ ਮੰਮੀ ਨੂੰ ਤਾਂ ਲੈ ਕੇ ਜਾਣਾ ਸੀ ਡਾਕਟਰ ਦੇ, ਕਿਉਂਕਿ ਕਾਫੀ ਦਿਨਾਂ ਤੋਂ ਮੰਮੀ ਇਦਾਂ ਕਹਿ ਰਹੇ ਕਿ ਮੈਨੂੰ ਭੁੱਖ ਨਹੀਂ ਲੱਗਦੀ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਹਾਂ, ਤੇ ਅਸੀਂ ਫਰੂਟ ਵੀ ਪੁੱਛਦੇ ਹਾਂ, ਜੂਸ ਵੀ ਪੁੱਛਦੇ ਹਾਂ, ਕਹਿੰਦੇ ਕੁਛ ਨਹੀਂ ਖਾਣ ਨੂੰ ਦਿਲ ਕਰਦਾ ਹੈਗਾ। ਤੇ ਹੁਣ ਸੋਚਿਆ ਕਿ ਅਸੀਂ ਜਿੱਥੇ ਮੰਮੀ ਦਾ ਟ੍ਰੀਟਮੈਂਟ ਹੋਇਆ ਸੀ ਜਿੱਥੋਂ, ਤੇ ਉਸੇ ਹੀ ਡਾਕਟਰ ਨੂੰ ਦਿਖਾਈਏ, ਕਿਉਂਕਿ ਉਹਨਾਂ ਨੂੰ ਸਾਰਾ ਪਤਾ ਮੰਮੀ ਬਾਰੇ ਹਨਾ, ਤੇ ਮੰਮੀ ਦੀ ਉਹ ਰਗ ਰਗ ਨਾਲ ਵਾਕਫ ਨੇ ਹੁਣ। ਤੇ ਹੁਣ ਆਪਾਂ ਤਿਆਰ ਹੋ ਗਏ, ਮੈਂ, ਅਮਰਤ ਤੇ ਕੁਲਵਿੰਦਰ, ਤੇ ਅਸੀਂ ਲੈ ਕੇ ਜਾਵਾਂਗੇ ਮੰਮੀ ਨੂੰ ਹਸਪੀਟਲ, ਤੇ ਜਾ ਕੇ ਦੇਖਦੇ ਹਾਂ ਟੈਸਟ ਟੁਸਟ ਦੀ ਲੋੜ ਪੈਂਦੀ ਕਿ ਜਾਂ ਇਦਾਂ ਵੀ ਦਵਾਈ ਨਾਲ ਹੀ ਚੱਲ ਜੂਗਾ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਪਿਛਲੀਆਂ ਵੀਡੀਓ ਨੂੰ, ਤੇ ਇਸੇ ਤਰ੍ਹਾਂ ਹੀ ਤੁਸੀਂ ਪਿਆਰ ਕਰਦੇ ਰਹਿਣਾ। ਤੇ ਇੱਕ ਗੱਲ ਹੋਰ ਯਾਰ, ਤੁਸੀਂ ਸਾਰੇ ਜਣੇ ਨਾ ਵੀਡੀਓ ਲਾਈਕ ਕਰਨਾ ਭੁੱਲ ਜਾਂਦੇ ਹੋ, ਪਤਾ ਨਹੀਂ ਕੀ ਚੱਕਰ, ਤੁਹਾਨੂੰ ਯਾਦ ਰਹਿੰਦਾ ਕਿ ਮੇਰਾ ਕਹਿਣ ਦਾ ਤਰੀਕਾ ਸਹੀ ਨਹੀਂ ਹੈਗਾ। ਇਸ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਹਟ ਜਾ ਇੱਕ ਮਿੰਟ, ਬੂਟ ਪਏ ਨੇ ਪਿੱਛੇ। ਚਲੋ ਕਰੋ ਸਟਾਰਟ। ਮੰਮੀ ਹੋ ਖੜੀ।
ਰੱਖਾਂ ਸ਼ੇਰਾਂ ਨਾਲ ਯਾਰੀ ਵਿੱਚ ਕਾਣੀ ਕੋਈ।
ਅੱਗੇ।
ਪਤਾ ਕੀ ਹੋਇਆ ਸੀ? ਤੂੰ ਕਹਿੰਦਾ ਸੀ ਪਤਾ ਨਹੀਂ ਕੀ, ਮੈਨੂੰ ਸੁਪਨਾ ਆਇਆ ਸੀਗਾ।
ਕਿਹਦਾ?
ਆ ਜਿਹੜਾ ਤੁਸੀਂ ਹੁਣ ਦੱਸ ਰਹੇ ਸੀਗੇ।
ਮੈਨੂੰ ਸੁਪਨਾ ਨਹੀਂ ਆਇਆ। ਮੈਂ ਦੱਸਿਆ ਵੀ ਨਹੀਂ।
ਨਹੀਂ, ਹੁਣ ਕਹਿ ਰਹੇ ਸੀ ਨਾ। ਨਹੀਂ, ਹੁਣ ਤੁਸੀਂ ਕਹਿ ਰਹੇ ਸੀ ਪਤਾ ਨਹੀਂ ਕੀ।
ਉਹ ਤਾਂ ਕਹਿ ਰਿਹਾ, ਕਹਿੰਦਾ ਆਪਾਂ ਗੁਰਦੁਆਰਾ ਸਾਹਿਬ ਗਏ ਤੇ ਇੰਨਾ ਪਾਣੀ ਸੀ।
ਹਾਂ, ਉਹ ਯਾਰ ਉਹਦਾ ਸੁਪਨਾ ਥੋੜੀ ਸੀ ਉਹ ਆਪਾਂ ਤਾਂ ਸੱਚੀ ਸੀ।
ਹਾਂ, ਉਹਦਾ ਰੀਅਲ ਸੀ।
ਅੱਛਾ, ਕੀ ਸੀਗਾ?
ਹਾਂ, ਸੱਚੀ ਸੀ ਰੀਅਲ।
ਉਹ ਸਵਿਫਟ ਗੱਡੀ ਸੀ ਖੜਕੜੀ ਜਿਹੀ ਵਿੱਚ ਘਾਹ ਘੂ ਕੜਕਾ ਜੇ
ਹੂੰ
ਕਿ ਹੂੰ।
ਹਨਾ। ਅਸੀਂ ਸੀ ਉੱਥੇ, ਉਹ ਵੀ ਦੱਸ ਦੋ ਨਾ।
ਹੂੰ ਹੂੰ, ਦੱਸ ਦੱਸ। ਲੈ, ਉਹ ਹੱਸੀ ਨਾ।
ਚਲੋ ਦੱਸਾਂ। ਅਸੀਂ ਗਏ ਸੀ ਗੱਡੀ ਤੇ।
ਹੂੰ।
ਅਸੀਂ ਗਏ ਸੀ ਫਤਿਹਗੜ੍ਹ ਸਾਹਿਬ ਸੀ।
ਹੂੰ।
ਉੱਥੇ ਜਾ ਰਹੇ ਤੇ ਅੱਗੇ ਬਹੁਤ ਸਾਰਾ ਪਾਣੀ ਆ ਗਿਆ। ਤੈਨੂੰ ਤਾਂ ਏਦਾਂ ਲੱਗ ਰਿਹਾ ਕਿ ਵੀ ਪਲੇਨ ਪਾਣੀ ਹੈ, ਘੱਟ ਆ, ਉਹ ਹੈਗਾ ਸੀ ਜ਼ਿਆਦਾ।
ਹੂੰ।
ਜਾ ਰਹੇ ਤੇ ਉਧਰੋਂ ਗਾਈਆਂ ਜੀ ਜਾ ਰਹੀਆਂ।
ਮੈਂ ਕਹਿੰਦਾ ਆਪਣੇ ਲਈ ਕੋਲਡ ਕਾਫੀ ਬਣਾਉਂਦੀ।
ਪਰਨੀਤ,
ਅੱਛਾ।
ਵਲੌਗ ਹੈ ਨਹੀਂ ਸੇਰ ਵਾਸਤੇ।
ਕੋਈ ਗੱਲ ਨਹੀਂ।
ਉਹ ਗਲਤੀ ਨਾਲ ਵੱਜ ਗਈ, ਉਹ ਸ਼ੋਣੋ ਆ ਰਿਹਾ ਸੀ ਇੱਧਰ।
ਤੇ ਲਓ ਜੀ, ਆਪਾਂ ਦੇਖਦੇ ਹਾਂ ਹੁਣ ਫਤਿਹ ਦੀ ਮੰਮਾ ਕੀ ਕਰ ਰਹੀ ਹੈ ਰਸੋਈ ਵਿੱਚ।
ਉੱਧਰ ਵਾ ਉਹ ਵੇਖੋ।
ਹਨੇਰੇ 'ਚ, ਹਨੇਰੇ 'ਚ ਕਾਫੀ ਬਣ ਰਹੀ ਹੈ।
ਦਿਖਣ ਡਿਆ ਕਿ ਕੀ ਕਰਨ ਡਿਆ ਗਲਾਸ।
ਓ ਯੈਸ, ਤੇ ਸਾਡੇ ਰਸੋਈ 'ਚ ਖਲਾਰਾ ਦੇ ਕਿਵੇਂ ਪਿਆ ਹੈ ਸਮਾਨ। ਗਗਨ, ਮੇਰੇ ਵਾਸਤੇ ਨਹੀਂ ਬਣਾਇਆ?
ਨੋ ਭਾਜੀ।
ਬਸ ਠੀਕ ਹੈ, ਵਧੀਆ ਕੀਤਾ।
ਤੁਸੀਂ ਮਨਾ ਕੀਤਾ ਸੀਗਾ।
ਵਧੀਆ।
ਵੈਸੇ ਵੀ ਤੁਸੀਂ ਸੰਤਰੇ ਖਾਦੇ ਆ ਭਾਜੀ।
ਵਧੀਆ ਕੀਤਾ, ਵਧੀਆ ਕੀਤਾ। ਸੰਗਤਰੇ ਤਾਂ ਅਮਨ ਨੇ ਵੀ ਖਾਧੇ ਨੇ।
ਨਹੀਂ, ਇਹਨਾਂ ਤਾਂ ਨਹੀਂ ਖਾਧਾ।
ਕਾਫੀ ਹੋ ਰਹੀ ਹੈ ਤਿਆਰ। ਤੇ ਰਾਤ ਨੂੰ ਜਗਰਾਤਾ ਕਰਨਾ ਉਸਨੇ?
ਹੂੰ।
ਜਗਰਾਤਾ ਕਰਨਾ ਰਾਤ ਨੂੰ?
ਜਗਰਾਤਾ ਕਰਨ ਨੂੰ ਕਰਨਾ, ਮੈਨੂੰ ਨੀਂਦ ਆਉਂਦੀ ਬੜੀ।
ਨਹੀਂ, ਉਹ ਜਿਹੜੀ ਮੈਂ ਉਹ ਲੈ ਕੇ ਆਇਆ ਸੀ ਬੇਲਪੁਰੀ, ਖਤਮ ਕਰਤੀ?
ਉਹ ਬਣਾਈ ਇੱਕ ਪਈ ਕੌਲੀ ਚ, ਅੱਧੀ ਖਾ ਲਓ ਜਿਹੜੀ ਖਾਣੀ ਤਾਂ ਬੱਚਿਆਂ ਨੇ ਖਾਧੀ ਹੋਣੀ।
ਓ ਯੈਸ, ਤੇ ਤੁਸੀਂ ਨੇ ਖਰਾਬ ਕਰਨੀ ਸੀ, ਅੱਧੀ ਉਹ ਕਰ ਲੈਂਦੇ।
ਅੱਧੀ ਖਾ ਲਈ ਆ, ਕੌਲੀ ਭਰ ਗਈ, ਮੈਂ ਉਹ ਕੱਢਤੀ, ਉੱਥੇ ਢੱਕ ਕੇ ਰੱਖੀ ਜੇ, ਲੈ ਲਓ। ਆ ਕਾਫੀ ਨਾ ਖਾ ਲੈਂਦੇ ਹੁਣ।
ਲਓ ਜੀ, ਥੋੜੀ ਹੈ ਇਹ, ਕਿੰਨੀ ਤਾਂ ਪਈ ਹੈ।
ਲੈ ਉੱਥੇ ਦਾ ਚਮਚਾ ਚਮਚਾ ਸਾਰਿਆਂ ਨੇ।
ਤੇ ਲਓ ਜੀ, ਤੁਸੀਂ ਨੇ ਕਦੇ ਖਾਧਾ ਹੈ? ਹੂੰ।
ਕੀ?
ਆਹ ਬੇਲਪੁਰੀ।
ਨਹੀਂ ਨਹੀਂ, ਮੈਂ ਨਹੀਂ ਖਾਣੀ, ਮੈਨੂੰ ਇਹ ਨਹੀਂ ਪਸੰਦ ਹੈਗੀ। ਟੂ ਮੱਚ ਖੱਟੀ ਇਹ। ਹੁਣ ਪਤਾ ਲੱਗਿਆ, ਕੱਲ੍ਹ ਤੇ ਬੜਾ ਕਹਿੰਦੇ ਖਾ ਲਓ ਖਾ ਲਓ, ਸਵਾਦ ਬੜੀ।
ਨਹੀਂ, ਮੈਂ ਥੋੜੀ ਪਾਈ ਸੀ, ਚਟਨੀ ਜ਼ਿਆਦਾ ਪਾਤੀ ਜ਼ਮਾਨੇ ਚ।
ਅੱਛਾ।
ਤੇ ਟੋਫੀ ਟੋਫੀ।
ਕਿਹਦੇ ਚ?
ਇਹ ਚ।
ਇਹ ਮਾਮੂ ਦੀ, ਇਹ ਕਿਵੇਂ ਆ ਗਏ ਤੇ ਭੱਜ ਕੇ ਅੱਗੇ।
ਨਹੀਂ ਨਹੀਂ,
ਖੱਟੀ ਜ਼ਿਆਦਾ ਬਣਾਤੀ।
ਤੇ ਵਧੀਆ ਖੱਟੀ।
ਮੇਰੀ
ਇਹ ਮਾਮੂ ਦੀ ਹੈ ਫਤਿਹ, ਉਹ ਤੁਹਾਡਾ
ਦੇ ਦੇ, ਕਿਉਂ ਚੌਲ ਬਣਾ ਰਹੇ?
ਆ ਫੜ ਪਨੀਰ।
ਜਿਹੜੇ ਰੜਕ ਕੇ ਅੱਖਾਂ ਚ।
ਮੈਨੂੰ ਸੁੱਟ ਨਾ ਦਿਓ।
ਫਤਿਹ ਵਿੱਚ ਕੱਟ ਭੱਜਣ ਆ।
ਆਇਆ, ਮੈਨੂੰ ਸੁੱਟ ਨਾ ਦਿਓ। ਕੀ ਹੋਇਆ?
ਸਵਾਦ ਆ ਗਿਆ ਪੀਣ ਦਾ।
ਬਸ
ਅੱਛਾ।
ਇਹ ਨਾਟਕਾਂ 'ਚ ਦੇਖਿਆ, ਗਲਾਸ ਚ ਦੁੱਧ ਦਿੰਦੇ ਨੇ, ਦੁੱਧ ਦਿੰਦੇ ਨੇ, ਧਿਆਨ ਨਾਲ ਦਹੀਂ ਚ ਜ਼ਿਆਦਾ ਸਵਾਦ ਲੱਗੂਗਾ।
ਮੈਨੂੰ ਬਚਾਈ ਨਾ ਜਾ ਜ਼ਿਆਦਾ।
ਇਹਦਾ ਨਾ ਸਹੀ ਗੱਲ, ਕੱਚ ਦੇ ਗਲਾਸਾਂ 'ਚ ਚਾਹ ਪੀ ਕੇ ਜਿਹੜੀ ਆਪਾਂ ਗਲਾਸ ਵਿਕਣੇ ਹੁੰਦੇ ਸੀ ਨਾ ਪਿੰਡ ਜਿੱਦਾਂ ਵੇਖਦੇ, ਉਹ ਚ ਦੇਖ ਸਵਾਦ ਵੱਖਰਾ ਹੁੰਦਾ ਸੀ ਚਾਹ ਦਾ ਉਹ ਚ।
ਹਨਾ। ਹੂੰ।
ਅਮਨ ਤੇ ਰੱਜ ਨਹੀਂ ਹੋਇਆ ਗਗਨ?
ਨਾਲ ਤਾਂ ਤੁਸੀਂ ਨੁਕਸ ਕੱਢ ਰਹੇ ਹੋ, ਨਾਲੇ ਤੁਸੀਂ ਖਾ ਰਹੇ ਹੋ।
ਜਿਹੜੀ ਰੜਕ ਕੇ ਅੱਖਾਂ ਚ।
ਹਾਂ। 9 11।
855, 855 ਜਾਣਦੇ।
9 11 9 11।
ਜੌਨ ਡੀਅਰ ਝੋਟਾ।
ਕੋੜਾ ਕੋੜਾ।
ਖੋਤਾ ਗਧਾ।
ਬਰੀਜ਼ਾ ਬਰੀਜ਼ਾ ਬਰੀਜ਼ਾ। ਗ੍ਰੈਂਡ ਵਿਟਾਰਾ, ਗ੍ਰੈਂਡ ਵਿਟਾਰਾ।
ਬਰੀਜ਼ਾ।
ਡਰਟ ਬਾਈਕ ਲੈ ਕੇ ਦਵਾਂਗੇ।
ਡਰਟ ਬਾਈ, ਡਰਟ ਬਾਈ ਜਾਂਦੇ।
ਡਰਟ ਬਾਈਕ।
ਇੱਕ ਹੋਰ, ਇੱਕ ਹੋਰ।
ਪਜਾਮਾ ਪਜਾਮਾ ਲਾ ਕੇ ਦੇਖ ਲਓ, ਪਿੱਛੇ ਕੁਛ ਹੋ ਗਿਆ।
ਓ ਮਾਈ ਗॉड।
ਤਾੜੀਆਂ ਮਾਰੋ ਆਡੀਅੰਸ, ਆਡੀਅੰਸ, ਤਾੜੀਆਂ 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 ਤਾੜੀਆਂ।
ਟਰੋਫੀ ਫਸਟ ਪੋਜੀਸ਼ਨ ਫਤਿਹ।
ਟਰੋਫੀ ਕਿੱਥੇ ਆ? ਇੱਕੋ ਜਣਾ ਖੇਡਣ ਤੇ ਬਸ ਪਾਰਟੀ ਹੋਣੀ।
ਫਸਟ ਪੋਜੀਸ਼ਨ।
ਕਿ ਕੁਸ਼ਤੀ ਕਰਨਾ ਚਾਹੂਗਾ?
ਚਲੋ ਹੁਣ ਇੱਕ ਭੰਗੜਾ ਹੋ ਜਾਏ ਫਤਿਹ ਇੱਕ।
ਲੈ, ਨੰਗਾ ਹੋ ਗਿਆ ਹੁਣ ਭੰਗੜਾ।
ਉਹੀ ਤਾਂ ਗੱਲ, ਭੰਗੜਾ ਲੰਘਿਆ ਖਾਣਾ।
ਫਿਰ ਕੀ ਹੋ ਗਿਆ?
ਸੌਲਿਡ ਬੋਡੀ ਜਿਗਰ ਮੈਂ ਤਾਂ ਬਚ ਕੇ ਰਹੀ ਹੈ ਬੇਟਾ। ਯੂਪੀ ਵਾਲੇ ਹਮ।
ਯੂਪੀ ਵਾਲਿਆਂ ਨੂੰ।
ਯੂਪੀ ਵਾਲੇ।
ਨਾ ਨਾ, ਮੇਰੇ ਨਾਲ ਪੰਗੇ ਲੈ।
ਏਦਾਂ ਕਰਦਾ ਨਾ ਗੁਰਗੋਸ਼ ਵਾਂਗੂ।
ਥੱਲੇ ਨੂੰ, ਥੱਲੇ ਨੂੰ ਕਰ, ਥੱਲੇ ਨੂੰ।
ਮੈਂ ਕਿਹਾ ਚਾਹ ਤਾਂ ਲੈ ਸਾਰਿਆਂ ਨੇ ਪੀਣੀ, ਪਤਲੀ ਜੀ ਬਣਾਈ ਆ।
ਕੋਈ ਨਾ, ਧਰਦੇ ਆ। ਦੱਸੋ, ਇਹ ਤਾਂ ਜਾਣਾ ਸ਼ਾਮ ਨੂੰ।
ਚੱਲ ਕੱਢ ਗਿਆ।
ਜਾਣਾ ਹੀ ਜਾਣਾ ਹੈ।
ਹੋਰ ਆਪਾਂ ਇੱਕ ਗੱਡੀ ਤੇ ਜਾਣਾ, ਫਿਰ ਉਹਨਾਂ ਨੇ ਤਾਂ ਜਾਣਾ ਨਹੀਂ।
ਫਿਰ ਇੱਕ ਗੱਡੀ 'ਚ ਕਿੰਨੇ ਕੁ ਲੱਦ ਕੇ ਖੜੋਗੇ?
ਤੇ
ਐਂ ਕਰਾਂਗੇ ਨਾ, ਇੱਕ ਰਾਜ ਚਲਾ ਲੂ, ਇੱਕ ਮੈਂ ਚਲਾ ਲੂੰਗਾ, ਦੋ ਗੱਡੀ ਚਲਾ ਲੂੰਗਾ।
ਰੇ ਮਰੂਤੀ ਹੀ ਚਲਾ ਲਾਂਗੇ, ਤੂੰ ਲੈ ਜਾ ਬਰੇਜਾ।
ਹਾਂ, ਮਰੂਤੀ।
ਲੈ ਨਾ ਜੇ ਮੰਮੀ ਨੇ ਮੋਢਾ ਮਾਰਿਆ। ਸਾਡੀ ਆਡੀਅੰਸ ਪੂਰੀ
ਨਹੀਂ ਤਾਂ ਫਿਰ ਮੇਰੇ ਮੇਰੇ ਮਗਰ ਰੱਖੋ ਨਾ ਗੱਡੀ ਇਹ।
ਟੋਚ ਨਹੀਂ ਪਾਣੇ ਤੇ।
ਮੰਮੀ ਤੂੰ ਬਿਠਾ ਲਿਆ ਜੇ, ਠੀਕ ਹੈ, ਇਹਨਾਂ ਨੂੰ ਮੈਂ ਬਿਠਾ ਲੂੰਗਾ।
ਹਾਂ ਰਾਏ, ਤੂੰ ਮੰਮੀ ਨੂੰ ਬਿਠਾ ਲਈ।
ਮੈਂ ਕਿਹਾ ਮੰਮੀ ਹੋਰਾਂ ਨੂੰ ਫਿਰ ਰਹਿਣ ਦਿੰਦੇ, ਨਾਲ ਲੈ ਕੇ ਜਾਂਦੇ ਆ।
ਇਹਨਾਂ ਨੇ ਉੱਥੇ ਕਰਨਾ, ਥੱਕ ਜਾਣਾ ਇਹਨਾਂ ਨੇ ਉੱਥੇ ਬੈਠੇ ਬੈਠੇ।
ਇਹਨਾਂ ਸਾਨੂੰ ਵੀ ਨੀ ਰਾਈਡਾਂ ਕਰਨ ਦੇਣੀਆਂ। ਇਹ ਮੁੰਡੇ ਤੇ ਵੜਨ ਨਹੀਂ ਦੇਣਾ ਉਹ ਚ, ਪਾਣੀ ਵਾਲੇ ਚ ਤਾਂ।
ਜੇ ਰਾਈਡਾਂ ਕਰਨੀਆਂ ਤੇ ਇਸ ਟਾਈਮ ਜਾਣਾ ਚਾਹੀਦਾ ਸੀ, ਉਹ ਮੂੰਹ ਚੁੱਕ ਕੇ ਸ਼ਾਮਾਂ ਤੁਰ ਪਏ।
ਹਾਂ, ਦੁਪਹਿਰੇ ਜਾਓ।
ਤੇ ਸਾਰਾ ਰਾਈਡਾਂ ਤਾਂ ਸ਼ਾਮਾਂ ਨੂੰ ਤੇ ਵਧੀਆ ਲੱਗਦਾ ਕੰਮ, ਉੱਥੇ ਆਟੋ ਸਿਖਰ ਦੁਪਹਿਰੇ ਤੇ ਮੂੰਹ ਸਾੜਨਾ ਧੁੱਪ 'ਚ।
ਪਾਣੀ ਦਾ।
ਇਹ ਸਰ ਬੱਚਿਆਂ ਨੂੰ ਨਹੀਂ ਕਰਾਉਣੀ ਹੈਗੀ ਕੋਈ ਗੇਮ।
ਬਸ ਕਰੋ, ਇੱਕ ਅੱਧਾ ਦਿਨ ਰਹਿ ਗਿਆ ਉਹਨੂੰ।
ਲੈ ਤੂੰ ਹੀ ਤੇ ਇੱਕ ਅੱਧਾ ਦਿਨ ਰਹਿ ਗਿਆ ਇੰਜੋਏ ਕਰਨਾ।
ਤੇ ਤੂੰ ਕਿਵੇਂ ਪਈ ਐ ਐਵੇਂ?
ਮੈਂ ਅੱਜ ਸੰਡੇ ਆ ਨਾ, ਅੱਜ ਮੈਂ ਫ੍ਰੀ ਆ।
ਅੱਛਾ, ਖੁਸ਼ੀ ਬੜੀ ਹੋਈ ਜਿਵੇਂ ਸਕੂਲਾਂ 'ਚ ਛੁੱਟੀ ਹੁੰਦੀ ਨਾ ਸੰਡੇ ਦੀ, ਜਦੋਂ ਉਦੋਂ ਖੁਸ਼ੀ ਹੁੰਦੀ ਸੀ, ਉਹੀ ਖੁਸ਼ੀ ਅਮਨ ਦੇ ਮੂੰਹ 'ਤੇ ਝਲਕ ਰਹੀ ਆ।
ਉਹ ਤੇ ਛੁੱਟੀ ਵੀ ਟੈਨਸ਼ਨ 'ਚ ਲੰਘ ਜਾਂਦੀ। ਤਾਂ ਦੱਸੋ ਕਿੱਦਾਂ ਕਰਨਾ ਫਿਰ? ਡਰੈਸ ਵੀ ਨੀ ਚੂਈ, ਤੂੰ ਜੂੜਾ ਲਪੇਟ ਰੱਖਿਆ ਸਿਰ ਦਾ।
ਕਰੋ ਸਲਾਹ।
ਮਹੀਨਾ ਹੋ ਗਿਆ ਧੋਤੇ ਨਹੀਂ ਹੈਗੇ ਤੇ ਜੂੜਾ ਕਰਨ ਨੂੰ।
ਗਗਨ ਨੇ ਰਿਬੌਂਡਿੰਗ ਤੋਂ ਬਾਅਦ ਪਹਿਲਾਂ ਵਾਸ਼ ਵੀ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਤੇ ਕਾਫੀ ਦਿਨਾਂ ਬਾਅਦ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ।
ਮਾਜੋ ਬੁਲਾ ਰਹੀ ਉਹ ਆਵਾਜ਼ਾਂ ਮਾਰ ਹੋਰ।
ਆ ਗਏ ਸਾਰੇ, ਬਹਿ ਗਏ? ਓ ਮਾਈ ਗॉड। ਚਲੋ ਪਾਵਰ ਬੈਂਕ ਲੈਣਾ ਨਾਲ ਜੇ ਹੈਗੀ ਆਹ ਪਾਵਰ ਹੈਗੀ ਕਿ ਨਹੀਂ?
ਹਾਂ।
ਪਾਵਰ।
ਪਾਵਰ ਹੈਗੀ ਕਿ ਨਹੀਂ?
ਜੋਤ, ਬਾਅਦ ਚ ਤੁਰ ਜਾਏਗਾ?
ਤੁਰ ਜੂਗਾ ਜੋਤ ਆਪੀ।
ਧਿਆਨ ਨਾਲ ਤੁਰ ਜਾਏਗਾ।
ਠੀਕ ਹੈ, ਚਲੋ ਜੀ। ਆਟਾ ਆਟਾ ਰੱਖ ਲਾਂ ਗੱਡੀ ਚ, ਆਉਂਦੇ ਟੇਲਰ ਨੂੰ ਬੁਲਾਉਣਾ ਸੀ ਨਾਸਰ ਨੂੰ। ਹਾਏ ਹਾਏ, ਇਹ ਸਿਰ ਧੋਣਾ ਸੀ, ਸਿਰ ਨਹੀਂ ਧੋਤਾ। ਉਹ ਮਕਾਨ ਵੇਖ ਕੇ ਹੀ ਬੜਾ ਸੋਹਣਾ ਹੈ।
ਆ ਜਾਓ ਹੁਣ। ਓਏ,
ਹੂੰ।
ਆ ਜਾਓ।
ਆ ਗਈ, ਆ ਗਈ, ਫੜ ਜਾ।
ਪਿੱਛੇ ਵਿਊ ਦੇਖੋ, ਇੰਨਾ ਸੋਹਣਾ ਹੈ।
ਓ ਮਾਈ ਗੋਡ, ਮੀਂਹ ਪੈਣ ਆ ਰਿਹਾ।
ਆਹ ਆਪਣੇ ਕੋਲ ਬੱਗੂ ਗੱਬੂ ਕੁਛ।
ਆਪਾਂ ਇੰਡੀਕੇਟਰ ਬੰਦ ਕਰ ਲਓ।
ਇੱਧਰ ਚੱਲ ਮਾਮਾ।
ਆ ਕੰਮ ਇੱਧਰ ਆ।
ਮੈਂ ਇੱਧਰ ਚੱਲ। ਲਾਈਟ ਨਹੀਂ ਹੈਗੀ। ਆਈ ਲਾਈਟ ਕਰ ਦੋ ਸੀ।
ਲਾਈਟ ਲਿਆ ਦਿੰਦੇ ਆ।
ਠੀਕ ਹੈ ਵੀਰੇ।
ਚੱਲ ਫਤਿਹ ਤੂੰ।
ਕਿਹੜਾ ਕਲਾਕਾਰ ਆ ਗਿਆ ਹੈ? ਹੈਗੇ ਨਹੀਂ ਸਿੰਗਰ ਨਹੀਂ, ਆਵਾਜ਼ ਤਾਂ ਵਧੀਆ ਮੁੰਡੇ ਦੀ। ਗਾਣੇ ਗੁਣੇ ਵਧੀਆ ਆ ਰਹੇ ਨੇ। ਅੱਛਾ, ਇੱਕ ਸਿੰਗਰ ਆਇਆ ਸੀ ਆਪਣੇ ਦੁਕਾਨ ਤੋਂ।
ਕਿਹਦੇ? ਅੱਛਾ, ਚਲੋ ਕਢਾਓ ਕੀ ਕਢਾਉਣਾ ਛੇਤੀ। ਪਤਾ ਕਿੱਥੇ ਗਿਆ?
ਅਮਨ, ਜੇ ਰਿੜ ਕੇ ਜਾਏਂਗੀ ਜ਼ਿਆਦਾ ਵਲੌਗ ਬਣਾਉਂਗੀ।
ਇਹਦਾ ਐਂ ਜਾਵੇ ਠੋ ਟਿਕ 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 ਟਿਕ, ਮਿੰਟ ਲੱਗਣਾ ਨਾਲੇ।
ਹਾਂ, ਨੀ ਮਾਰ ਧੱਕਾ ਪਿੱਛੋਂ ਨੂੰ।
ਧਿਆਨ ਨਾਲ ਝਾੜਨਾ ਜਾਇਓ ਆਪਣੇ ਲਿਫਾਫੇ ਤੇ।
ਫਤਿਹ, ਉੱਪਰ ਨਾ ਦੇਖੋ, ਥੱਲੇ ਦੇਖੋ, ਦੰਦ ਭੱਜਣੇ।
ਦੰਦ ਫਤਿਹ ਪਹਿਲਾਂ ਤੇਰੇ ਉਹਨੇ ਕੀ ਪੂਰੇ ਸੂਰੇ।
ਅੱਗੇ ਅੱਗੇ ਟੁੱਟੇ ਹੋਏ।
ਗਿਣਤੀ ਦੇ ਦੋ ਤਿੰਨ ਹੀ ਨੇ।
ਗਿਣਤੀ ਦੋ ਤਿੰਨ ਦੰਦ ਨੇ।
ਤੁਸੀਂ ਦੇਖਣਾ, ਅੱਜ ਫ੍ਰੀ ਆ ਕਹਿੰਦੇ ਆ।
ਕਿਉਂ, ਇਹ ਕਿਉਂ ਰਿਹਾ?
ਨਹੀਂ।
ਮਾਸੀ ਲਾਇਆ।
ਸਾਡੇ ਕੋਲੇ ਅਸਲਾ ਕੀ?
ਸਾਡੇ ਕੋਲ ਹੀ ਅਸਲਾ, ਤੇਰੇ ਕੋਲ ਨਕਰਾ ਨੀ, ਤੂੰ ਮਾਂ ਲੜ ਚੋਬਰ ਟਕੜਾ ਨੀ, ਤੇਰੇ ਮੁੜ ਕੇ ਬੁਲਾਣੇ ਬੱਕਰੇ।
ਬਸ।
ਹਾਂ।
ਕਹਿੰਦੇ ਤੁਸੀਂ ਕਿਹਦੇ ਹੱਥ ਲੱਭਣ ਦੇ ਕੁਛ?
ਆਪਣੇ ਆਪ।
ਆ ਜਾਓ, ਆ ਜਾਓ, ਤੁਹਾਨੂੰ ਠੰਡੇ ਠੰਡੇ ਘਰੇ ਲੈ ਕੇ ਚੱਲੀਏ।
ਤੇਰੇ ਮੁੜ ਕੇ ਬੁਲਾਣੇ ਬੱਕਰੇ।
ਪਰਨੀਤ ਵਾਸਤੇ।
ਜੇ ਤੁਹਾਡੇ ਆਪ ਆਇਆ ਹੋਵੇ ਕੁੰਦਰ ਫੇਰ।
ਪਰਨੀਤ ਵਾਸਤੇ।
ਪਰਨੀਤ ਵਾਸਤੇ।
ਗੋਲੀਆਂ ਝੱਲਾਂ ਨਿਆਰ ਨੇ
ਪਰਨੀਤ ਐ ਬੈਠਾ ਜਿਵੇਂ ਕੁੱਟ ਕੇ ਬਿਠਾਇਆ ਹੁੰਦਾ।
ਪਰਨੀਤ, ਪਾ ਕੇ ਦੇਖੀ ਪੁੱਤ।
ਪਰ ਬਾਨੀ
ਆਉਣੀ ਨਹੀਂ, ਆਉਣੀ ਨਹੀਂ ਹੈਗੀ।
ਗਰਮੀ ਹੈ ਕਿ ਠੰਡਾ ਇਹ?
ਸ਼ੇਰਾਂ ਨਾਲ ਯਾਰੀ ਵਿੱਚ
ਠੰਡਾ ਹੈ।
ਇਹ ਤੇ ਗਰਮ ਸਟਾਕ ਹੈ ਸਾਰਾ ਕੁੰਦਰ, ਠੰਡਾ ਨਹੀਂ ਹੈਗਾ।
ਰਾਤ ਲਵਾਂ ਘੇਰ, ਹੁਣ ਦਿੰਦਾ ਨੀ ਸਵੇਰ।
ਹਾਂ।
ਉੱਠਿਆ ਨੀ ਮੁੜ ਜੱਟ ਦਿੱਤਾ ਫੇਰ, ਪੂਰੀ ਬਾਬੇ ਦੀ ਆ ਮਿਹਰ।
ਬਾਬੇ ਦੀ ਮਿਹਰ ਉਰੇ।
ਜੱਟ don't care.
ਆਏ ਹਾਏ।
ਚਲੋ ਚੱਲੀਏ ਆਪਾਂ ਉੱਪਰ, ਟਾਈਮ ਨਾ ਖਰਾਬ ਕਰੀਏ।
ਜੱਟ don't care ਬਈ, ਜੱਟ don't care.
Winter ਵਾਲੇ ਲੈ ਲਈਏ ਆਪਾਂ ਹੁਣ।
ਅੱਛਾ, ਤੁਸੀਂ ਕਾ ਇੰਨਾ ਲਾਲ ਪੀਲੇ ਹੋਏ ਫਿਰਦੇ, ਕਾਲੇ ਪੀਲੇ ਹੋਏ ਫਿਰਦੇ,
ਘੰਟਾ ਤੇ ਸ਼ੇਰ।
ਕਾਲਾ ਤਾਂ ਮੈਂ ਹੈਗਾ।
ਨਾਲ ਪੀਲਾ ਵੀ ਹੋਇਆ ਰੰਗ ਆ ਦੇਖ।
ਪੀਲਾ ਲਾਈਟਾਂ ਕਰਕੇ ਹੋ ਗਿਆ।
ਹੋਰ
ਹਾਂਜੀ।
ਇੱਕ ਗਰਮ, ਦੋ ਠੰਡੇ।
ਇੱਕ ਮੇਰੇ ਕੋਲ ਪਿਆ ਆ ਗਰੇ।
ਅੱਛਾ।
ਕੁਲਵਿੰਦਰ ਵੇਟ ਕਰਦੇ ਨੇ ਵੀ ਕਿਹੜਾ ਟਾਈਮ ਮੈਂ ਆਪ ਕੱਢ ਕੇ ਦਵਾਂ ਰਾਜੇ ਨੂੰ ਕੱਪੜੇ। ਰਾਜੇ ਦੇਖ ਲੈ ਫਿਰ, ਇਹੋ ਜਿਹਾ ਪ੍ਰਾਹੁਣਾ ਲੱਭਣਾ ਤੁਹਾਨੂੰ ਕਿਤੇ?
ਸੰਤਰੀ ਚੱਲੂ।
ਚਲੋ।
ਕਾਲਾ ਤੇ ਖੱਟਾ ਹੈ। ਕੁਲਵਿੰਦਰ ਦੀ ਚੁਆਇਸ ਦੇਖ ਤੂੰ ਰਾਜੇ, ਹੁਣ ਸਭ ਫੇਲ ਹੈ। ਇੱਕ ਸਾਡਾ ਆ ਬੰਦਾ ਬਹੁਤ ਮੱਛਰਿਆ ਹੋਇਆ, ਇਹਨੂੰ ਕੁੱਟ ਪੈਣ ਵਾਲੀ ਹੈ। ਇਹਨੂੰ ਰਾਜ ਨੂੰ ਮੰਮੀ ਟੈਨਸ਼ਨ, ਮੰਮੀ ਨੂੰ ਫੋਨ ਕਰੋ।
ਕਿਹੜਾ ਮੰਮੀ ਵਾਲਾ ਨੰਬਰ ਨਾ?
ਉਹ ਮੈਂ
ਅੱਜ ਮੰਮੀ ਨੇ ਤੈਨੂੰ ਖੁੱਲਾ ਟਾਈਮ ਦਿੱਤਾ, ਕਹਿੰਦੀ ਕੋਈ ਗੱਲ ਨਹੀਂ ਪੁੱਤਰ। ਪ੍ਰਧਾਨ, ਤੁਸੀਂ ਕਿੱਧਰ ਫਿਰਨ ਦੇ ਆ? ਮੱਛਰਿਆ ਹੋਇਆ ਪੂਰਾ।
ਮੈਂ ਕਿਹਾ ਮੈਂ ਵੀ ਕੁਝ ਦੇਖ ਲਾਂ।
ਤੁਸੀਂ ਲੋਅਰ ਲੈ ਲਓ ਕੋਈ, ਤੁਹਾਨੂੰ ਡੇਲੀ ਜਾਣਾ ਆਉਣਾ ਪੈਂਦਾ। ਆਹ ਆਡੀਅੰਸ ਸਾਡੀ ਕਿੱਦਾਂ ਟੈਨਸ਼ਨ 'ਚ ਬੈਠੀ ਇੱਧਰ।
ਮੈਂ ਜੁੜਦੇ ਕਿ ਨਤੀਜਾ।
ਨਹੁੰ ਹਾਂ।
ਹਾਂਜੀ ਮੰਮੀ।
ਥੋੜੀ ਰੈਗੂਲਰ ਫਿੱਟ ਹੈ ਨਾ, ਉਹ ਆ ਚੀਜ਼ਾਂ ਖੁੱਲ ਖੱਲ ਜਾਂਦੀ ਵਧੀਆ।
ਠੀਕ ਹੈ, ਠੀਕ ਹੈ। ਕਿੱਦਾਂ, ਠੀਕ ਠਾਕ?
ਹੂੰ, ਪਰ ਇਹਦੇ 'ਚ ਤਾਂ ਨਹੀਂ ਆਉਂਦੀ ਰਾਜੇ।
ਪਰ ਆਹ ਕਲਰ ਸੋਹਣਾ ਇਹਦਾ।
ਹੂੰ, ਪਰ ਤੇਰੇ ਭਾਈ ਦੀ ਪਸੰਦ ਆ, ਕੋਈ ਮਾੜੀ ਮੋਟੀ ਗੱਲ ਹੈ? ਜੱਟ ਦੀ ਪਸੰਦ, ਜੱਟ ਦੀ ਪਸੰਦ ਹੈ।
ਪੰਪ ਨਾ ਦੇ ਭਾਈ। ਇੱਧਰ ਜਾਓ, ਹੋਰ ਵੇਖੀਏ। ਆਹ ਸੋਹਣੇ।
ਭਾਜੀ ਇੱਧਰ ਇੱਧਰ ਹੀ ਰਹੋ। ਆਹ ਵੇਖੋ ਇੱਧਰ, ਆਹ ਦੇਖੋ।
ਨਹੀਂ, ਵੈਸੇ ਤੁਸੀਂ ਲਾ ਹੀ ਲਓ, ਮੇਰੀ ਤੇ ਸਲਾਹ ਹਨਾ ਅਮਨ?
ਕੀ?
ਮੈਂ ਲੋਕ ਲਾ ਹੀ ਲੈਣ ਗੇਟ ਨੂੰ।
ਲਾ ਲਓ ਲੋਕ।
ਲਾ ਲਓ ਤੁਸੀਂ ਲੋਕ, ਕੋਈ ਨਹੀਂ, ਆਪੇ ਖੋਲ ਲਾਂਗੇ ਆ ਕੇ।
ਹੂੰ,
ਹਾਂ।
ਤੇ ਲੋਬੀ 'ਚ ਪੈ ਜਾਣਾ ਦੋਨੇ ਜਣੀਆਂ ਕਿ ਮੰਮੀ ਹੋਰੀ।
ਆਹ ਵੀ ਗੇਮ
ਕੀ ਬਣਿਆ? ਐਦਾਂ ਵੱਜਿਆ, ਹਾਏ ਗਈ ਲਾੜੇ ਵੀ ਖਰਾਬ ਹੋ ਗਿਆ। ਹੂੰ, ਇਹ ਰੱਖਿਆ ਆਪਾਂ ਬੰਦਾ 10 ਰੁਪਏ ਦਿਹਾੜੀ ਤੇ। ਅਮਰੀਕਾ ਦਾ ਟਰੈਕ ਸੂਟ ਪਾਇਆ ਇਹਨੇ। ਸਾਰੇ ਚੱਕੇਗਾ ਇਹ। ਚੱਲ ਓ ਬੱਲੇ, ਓਏ ਓਏ, ਸਮਾਨ ਥੱਲੇ ਨਾ ਆ ਜੀ ਕਿਤੇ। ਚੱਲ ਉਹਦੇ ਚੱਲੀ ਡਰਾਇੰਗ ਰੂਮ ਚ, ਠੀਕ ਹੈ। ਲਓ ਜੀ, ਇੱਕ ਵਾਰੀ ਫੇਰ ਕੈਨੇਡਾ ਜਾਣ ਦੀਆਂ ਸ਼ਾਪਿੰਗਾਂ ਸ਼ੁਰੂ ਹੋ ਗਈਆਂ। ਤੇ ਇਹ ਦੀ ਚਾਬੀ ਚੁਬੀ ਕਿੱਥੇ ਹੈ? ਇਹ ਤਾਂ ਖਾਸੀ ਲੋਕ ਲੂਕ ਕਰ ਰੱਖੀ ਹੈ। ਇਹ ਸਮਾਨ ਵੀ ਬਹੁਤ ਆਇਆ ਪਿਆ ਏ। ਮੈਂ ਚਾਬੀ ਲਿਆਉਣੀ ਆ ਮਰੂਤੀ ਦੀ, ਕੱਢੀਏ।
ਉਹਦੇ ਨੂੰ ਹਾਰ ਪੈ ਰਹੇ ਨੇ ਆਉਂਦੇ ਸਾਰ।
ਫਤਿਹ ਨੂੰ ਘਰ ਪੈ ਰਹੇ।
ਕਿੱਥੇ ਖੋਲੀਏ?
ਭਾਜੀ ਨੇ ਕੀ ਕੀ ਲਿਆ, ਮੈਂ ਵੇਖਿਆ ਨਹੀਂ ਯਾਰ।
ਇੱਥੇ ਤਾਂ ਇਹਨੇ ਇੱਥੇ ਖੋਲ ਕੇ ਬਹਿ ਕੇ ਵੇਖੋ।
ਆ ਉੱਥੇ ਚੱਲਦੇ
ਮੋਮ, ਇਹ ਤਾਂ ਮੇਰਾ ਹੈ।
ਕਿੱਥੇ ਅੰਦਰ?
ਆ, ਮੰਮੀ ਨੂੰ ਵੀ ਨਾਲ ਲੈ
ਮੋਮ,
ਮੰਮੀ ਕੋਲ।
ਕੇ।
ਅੱਛਾ, ਤੇਰਾ ਕੀ ਹੈ?
ਮੇਰਾ ਇਹ। ਹੋਰ ਮੇਰਾ ਇਹ।
ਤੂੰ ਕੀ ਲੈ ਲਿਆ?
ਲੈ, ਤੁਹਾਨੂੰ ਪਤਾ ਹੀ ਨਹੀਂ ਹੈਗਾ।
ਅਰੇ ਪਤਾ ਵੀ ਨਹੀਂ ਲੱਗਣਾ।
ਮੈਨੂੰ ਕੁਛ ਨਹੀਂ ਪਤਾ। ਭਾਈ ਤੇਰਾ ਬਿਜ਼ੀ ਹੈ ਤੇ ਟੂ ਮੱਚ ਬਿਜ਼ੀ ਤੇਰਾ ਭਾਜੀ, ਟੂ ਮੱਚ ਬਿਜ਼ੀ ਤੇਰਾ ਯਾਰ।
ਬੱਲਾ ਬੱਲਾ, ਇੱਕ, ਤਿੰਨ, ਚਾਰ, ਪੰਜ, ਛੇ,
ਤੇਰਾ ਵਾਦਾ ਤੇਰੇ ਭਾਜੀ ਨੇ ਲੈ ਲਿਆ। ਹੋਰ ਤੇਰੇ ਭਾਈ ਦੀ ਟਿਕਟ ਨਾਲ ਹੀ ਕਰਾ ਦਿੰਦੇ ਆ।
ਤਿੰਨ ਲੋਰਾਂ ਤੇ ਤਿੰਨ ਸ਼ਰਟਾਂ। ਗੁੱਡ।
ਆ ਜੇ ਫਿਰ ਲੈਣਾ ਹੋਵੇ ਨਾ, ਫਿਰ ਐਂ ਦੇਖੇ ਨਾ।
ਨਹੀਂ ਭਾਜੀ, ਸਹੀ ਗੱਲ ਹੈ,
ਆਇਓ ਦੇਖੋ ਵੀ ਹਾਂ ਸਹੀ ਲੱਗ, ਆਪ ਨੂੰ ਸਹੀ ਲੱਗਣੀ ਚਾਹੀਦੀ ਹੈ,
ਅੱਛਾ,
ਸਹੀ ਗੱਲ।
ਦੂਜੇ ਨੂੰ ਨਾ ਦੇਖਿਆ ਕਰੋ ਦੂਜੇ ਸਹੀ ਲੱਗ ਰਹੀ ਕਿ ਨਹੀਂ ਲੱਗ ਰਹੀ।
ਉਹ ਹੀ ਰਾਜਾ।
ਆਹ ਰੰਗ ਗਲਤ ਲੈ ਲਿਆ ਥੋੜਾ।
ਹਾਂ, ਇਹ ਮੈਨੂੰ ਪਾਇਆ ਹੋਇਆ ਸਹੀ ਨਹੀਂ ਲੱਗਿਆ ਤੁਹਾਡੇ ਪ੍ਰਧਾਨ।
ਚਲੋ ਕੋਈ ਗੱਲ ਨਹੀਂ।
ਮੋੜ ਆਇਓ।
ਚਲੋ ਕਿਤੇ ਇੱਕ ਅੱਧਾ ਇਦਾਂ ਦਾ ਵੀ ਚਾਹੀਦਾ ਝੂਠ ਪਟਾਂਗ ਵੀ।
ਆਹ ਤਾਂ ਸੋਹਣਾ ਯਾਰ, ਮੈਂ ਸੋਹਣਾ ਲੱਗਾ।
ਪਾਇਆ ਕੇ ਵੇਖਿਆ ਸੀ।
ਹਾਂ, ਸੋਹਣਾ ਲੱਗਾ।
ਇਹ ਕਿਹਦੀਆਂ ਨੇ?
ਇਹ ਭਾਜੀ ਦੀ।
ਓਏ, ਇੰਨੀਆਂ ਤਿੰਨ ਲੋਰਾਂ ਇਕੱਠੀਆਂ ਹੀ ਇੱਕੋ ਸਟਾਫ ਦੇ ਵਿੱਚ।
ਨਹੀਂ, ਉਹ ਅੱਡ ਹੈ, ਉਹ
ਹੁਣ ਤੁਸੀਂ ਕਿਉਂ ਪਾ ਕੇ ਤੁਸੀਂ ਬੁੱਢੀ ਹੋ।
ਉਹ ਕਹਿ ਰਹੇ ਜੇ ਤਾਂ ਗੋਡੇ ਨਹੀਂ ਨਿਕਲਦੇ।
ਇਹਦੇ ਇਹਦੇ ਕਹਿ ਰਹੇ ਆ ਇਹਦੇ।
ਨਾਲੇ ਭਾਜੀ ਮੈਨੂੰ ਸਮਝ ਨਹੀਂ। ਅੱਛਾ, ਆਹ ਸਿਆਲ ਵਾਲੀ ਇਹ ਕਾਟਨ ਚ ਆ, ਸੱਚ ਨਹੀਂ ਮੈਨੂੰ ਲੱਗਾ ਸਿਆਲ।
ਲੈ ਗਰਮੀ ਵਾਲੀ ਬੋਲਿਆ। ਮੰਮੀ ਠੀਕ ਹੈ? ਠੀਕ ਹੈ। ਇਹ ਲਿਫਾਫੇ ਤੇਰੇ ਵੀ ਦੋ ਨੇ, ਇਦਾਂ ਦੀ ਐਡੀ ਗੱਲ ਨਹੀਂ ਹੈਗੀ।
ਰੱਖ ਸਾਲੇ ਦੇ ਦੋ ਨੇ।
ਮੰਮੀ ਆ ਇੱਕ ਲੋਰ ਲੈ ਨਾ ਜਾ ਐਦਾਂ ਦੀ, ਤੈਨੂੰ ਕੋ ਪਸੰਦ ਨਹੀਂ ਮੰਮੀ ਨੂੰ ਆ ਲਿਖਣ ਲੁਖਣ ਵਾਲੀਆਂ
ਨਹੀਂ, ਇਹ ਸਿੰਪਲ ਨਹੀਂ।
ਹੈ।
ਠੀਕ ਨੇ।
ਠੀਕ ਨੇ।
ਪਿੰਡ ਆਇਆ ਸੀ, ਉੱਥੇ ਟੈਕਸੀ 'ਚ ਪਈਆਂ ਰਹੀਆਂ।
ਇੱਕ ਆ ਸੀ।
ਮੰਮੀ, ਇਹ ਤੇ ਮੈਂ ਕਿਹਾ ਚੱਲ ਲੈ ਜਾ, ਬਾਅਦ ਚ ਪਾਰਸਲ ਚ ਨਹੀਂ ਸਮਾਨ ਕਦੇ ਪੂਰਾ ਨਹੀਂ ਆਉਂਦਾ, ਕਦੇ ਇਹ ਹੋਵੇ, ਕਦੇ ਉਹ ਹੋਵੇ।
ਆਹਾ, ਇੱਕ ਆਹ ਟੀ-ਸ਼ਰਟ ਲਿਆਇਆ, ਇਹ ਤਾਂ ਕੁਲਵਿੰਦਰ ਦੀ ਪਸੰਦ। ਕੁਲਵਿੰਦਰ ਉੱਥੇ ਵਿਚਰ ਕੇ ਬਹਿ ਗਿਆ ਸੀ ਵੀ ਹਾਂ, ਕਹਿੰਦੇ ਲੈਣੀ ਤੇ ਇਹੀ ਲੈਣੀ ਤੇ ਮੈਂ ਘਰ ਨੂੰ ਚੱਲਾਂ ਆ।
ਕਹਿੰਦੇ ਲੈਣੀ ਤੇ ਇਹੋ ਲੈਣੀ। ਭਾਰ ਹੋਰ ਵੱਧ ਜਾਣਾ ਕੱਪੜੇ ਭਾਈ।
ਤਾਂ ਇਹ ਖਾਸੇ ਭਾਰੇ ਨੇ ਆ ਲੋਰਾਂ, ਪਤਾ ਕਿੰਨੀਆਂ ਭਾਰੀਆਂ ਨੇ।
ਆਹ ਲੋਅਰ ਮੈਨੂੰ ਬੜੀ ਘੈਂਟ ਲੱਗੀ ਯਾਰ।
ਹਾਂ,
ਉਹ ਕੱਢ ਉਹਦੇ ਚ 3 ਕਿਲੋ ਖਾਓ।
ਉਹ ਖਾਓ, ਚਾਹ ਬਣਾਓ, ਚਾਹ ਨਾਲ ਖਾਓ।
ਨਹੀਂ, ਆਹ ਮੰਮੀ ਇੱਥੇ ਮੈਂ ਲੈ ਲਈ, ਚੱਲ ਹਵਾ ਹਵਾ
ਇੱਕ ਆਹ
ਨਹੀਂ, ਸੋਹਣੀ ਵੀ ਲੱਗੀ।
ਡੱਕਣ ਜਿੱਪਰ ਜੇ।
ਇਹ ਕੱਲ ਹੀ ਪਾ ਦੀ।
ਮੈਂ 8000 ਮੈਂ ਗੋਇਲ ਦਾ ਸਮਾਨ ਕੀ ਹੈ?
ਤੇਰਾ
ਆਹੋ, ਚਾਰ ਇੱਕ ਵਾਰੀ ਦਿੱਤਾ, ਚਾਰ ਇੱਕ ਵਾਰੀ।
ਫਿਰ ਉਹ ਤਾਂ
ਨਹੀਂ ਆਰਡਰ ਮਾਰ ਦਿੱਤਾ ਨਾ ਮੈਂ, ਕਿਤੇ ਇੱਕੋ ਜਗ੍ਹਾ ਤੋਂ ਹੀ ਮਿਲ ਗਿਆ ਏ।
ਨਹੀਂ ਨਹੀਂ, ਮਤਲਬ ਅਰੇ ਅੱਜ ਕੱਲ
ਹੂੰ
ਬਸ ਰਾਵੇ ਠੁੱਕ
ਠੁੱਕ ਠੁੱਕ।
ਆਈ ਹੋ ਗਿਆ ਨੂੰ।
ਆ ਗਿਆ। ਕਿੰਨੀ ਤਰੀਕ ਹੋ ਗਈ?
ਆ ਮੰਮਾ, ਦੇਖ ਲਓ, ਬੈਲਟਾਂ ਮਾਰ ਰਿਹਾ।
ਫਤਿਹ ਨੂੰ, ਫਤਿਹ ਵਿਚਾਰਾ ਗੁੱਸੇ ਹੋਇਆ ਪਿਆ, ਕਹਿੰਦਾ ਵੀ ਮੈਨੂੰ ਸ਼ਾਪਿੰਗ ਨਹੀਂ ਕਰਾਈ। ਇੱਕ ਆ ਫੜੀ। ਇਹ ਆ ਵਧੀਆ। ਯਾ ਮੈਨੂੰ ਰਾਤ ਲੱਗਿਆ ਕਿ ਮੀਂਹ ਆ ਗਿਆ ਤੇ ਹਾਏ ਆਪਣੀ ਮਰੂਤੀ 'ਚ ਕਿਤੇ ਪਾਣੀ ਨਾ ਵੜ ਜਾਏ, ਆਪਣਾ ਸਾਰਾ ਸਮਾਨ ਵਿੱਚ ਪਿਆ।
ਬੂਟਾ ਤੋੜਤਾ ਤੁਸੀਂ ਨੇ ਸਾਈਡ ਤੋਂ।
ਓ ਮਾਈ ਗੋਡ, ਉਹ ਗੱਡੀ ਦੀ ਚਾਬੀ ਵਿੱਚ ਲੱਗੀ ਹੈਗੀ।
ਕੱਢ ਲੈਣੇ ਕੋਈ ਨਹੀਂ।
ਇਹ ਤਾਂ ਪੁਰਾਣਾ ਹੀ ਨਾ।
ਹਾਂ, ਅਗਲੀ ਉਹਨਾਂ ਦੇ ਕਿਰਾਏਦਾਰ ਰਹਿੰਦੇ।
ਓਫੋ, ਲਓ ਜੀ, ਆਪਣੇ ਅੱਜ ਨਵੇਂ ਸੂਟ ਆ ਗਏ ਸੀ, ਗਰਮੀਆਂ ਦਾ ਸਟੱਫ ਕਾਟਨ ਆ ਗਿਆ, ਯਾਨੀ ਕਿ ਕਾਟਨ ਸਟੱਫ ਆ ਗਏ ਸਾਰਾ। ਆ ਦੇਖੋ ਪ੍ਰਿੰਟ ਕਿੰਨਾ ਸੋਹਣਾ ਤੇ ਬਹੁਤ ਵਧੀਆ ਕਾਟਨ ਹੈ ਇਹ। ਤੇ ਇਹਦੇ ਨਾਲ ਜਿੱਦਾਂ ਤੁਸੀਂ ਆਪਣੇ ਭੈਣਾਂ ਵਾਲੀ ਬੁਟੀਕ ਤੇ ਆਪਾਂ ਵੀਡੀਓ ਬਣਾਵਾਂਗੇ ਤੇ ਆਪਾਂ ਤੁਹਾਨੂੰ ਇੱਥੇ ਵੀ ਦਿਖਾ ਦਿੰਦੇ ਹਾਂ, ਕੁਝ ਭੈਣਾਂ ਆਪਾਂ ਨੂੰ ਇੱਥੋਂ ਦੇਖਦੀਆਂ ਨੇ ਬੁਟੀਕ ਵਾਲੇ, ਸੌਰੀ, ਵਲੌਗਿੰਗ ਵਾਲੇ ਚੈਨਲ ਤੋਂ। ਤੇ ਜਿੱਦਾਂ ਤੁਸੀਂ ਨਾ ਇਹ ਵਾਲੀ ਸਲਵਾਰ ਨਾਲ ਇਹਦਾ ਸ਼ਰਟ ਬਣਾ ਸਕਦੇ ਹੋ, ਕਿੰਨੀ ਸੋਹਣੀ ਮੈਚਿੰਗ ਹੈ ਦੇਖੋ। ਇਹ ਔਰਗੈਂਜ਼ਾ ਦਾ ਫੈਬਰਿਕ ਲੱਗ ਕੇ ਜਿੱਦਾਂ ਵਰਕ ਵਾਲੀ ਸਲਵਾਰ ਹੈ ਇਹ ਕਾਟਨ ਦੀ, ਕੋਰਾ ਜਿਹਨੂੰ ਕਹਿੰਦੇ ਨਾ ਕੋਰਾ ਫੈਬਰਿਕ, ਉਹ ਵਾਲੀ, ਤੇ ਬਹੁਤ ਸੋਹਣੀ ਮੈਚਿੰਗ ਬਣੀ ਹੋਈ ਹੈ ਦੇਖੋ ਇਸ ਤਰ੍ਹਾਂ, ਠੀਕ ਹੈ। ਇਹ ਵੀ ਤੁਸੀਂ ਕਰ ਸਕਦੇ ਹੋ। ਤੇ ਆਹ ਦੇਖੋ ਇੱਕ ਇਹ ਕਲਰ, ਇਹ ਤਾਂ ਵਾਈਟ ਨਾਲ ਤੁਸੀਂ ਬਣਾ ਸਕਦੇ ਹੋ। ਵਾਈਟ ਵੀ ਹੈਗੀ ਆਪਣੇ ਕੋਲ ਫੈਬਰਿਕ ਜਿਹੜਾ ਵਾਈਟ ਵੀ ਹੈਗਾ, ਉਹ ਵੀ ਮੈਂ ਤਾਂ ਤੁਹਾਨੂੰ ਦਿਖਾਉਂਗੀ। ਪਹਿਲਾਂ ਮੈਂ ਤੁਹਾਨੂੰ ਆਫ ਵਾਈਟ ਦਿਖਾਣਾ ਸਾਰਾ, ਤੇ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ। ਤੇ ਬਹੁਤ ਵਧੀਆ ਰਿਸਪੌਂਸ, ਆਪਾਂ ਨੇ WhatsApp ਤੇ ਸਟੇਟਸ ਪਾਇਆ ਸੀ ਤੇ ਬਹੁਤ ਸੋਹਣੀ ਬੁਕਿੰਗ ਹੋ ਗਈ। ਇਹ ਵੀ ਆਫ ਵਾਈਟ ਨਾਲ ਬਣਾ ਸਕਦੇ ਇਦਾਂ, ਦੇਖੋ ਕਿੰਨਾ ਸੋਹਣਾ ਕਲਰ ਕੰਟਰਾਸਟ, ਸੌਰੀ, ਮੈਚਿੰਗ ਕਿੰਨੀ ਸੋਹਣੀ ਬਣੀ ਹੋਈ ਹੈ ਆਫ ਵਾਈਟ ਨਾਲ। ਤੇ ਜਿੱਦਾਂ ਜਿਹੜੀਆਂ ਭੈਣਾਂ ਵੀਕਐਂਡ ਤੇ ਗੁਰਦੁਆਰਾ ਸਾਹਿਬ ਜਾਂਦੀਆਂ ਨੇ, ਤੇ ਤੁਸੀਂ ਜਿਵੇਂ ਮਰਜ਼ੀ ਆਪਣੇ ਸ਼ਰਟਾਂ ਇੱਕ ਬਾਟਮ ਬਣਾ ਕੇ ਉਹਦੇ ਨਾਲ 5, 7, 10 ਸ਼ਰਟਾਂ ਤੁਸੀਂ ਬਣਾ ਸਕਦੇ ਹੋ ਆਰਾਮ ਨਾਲ, ਆਏ ਵਾਰ ਤੁਸੀਂ ਬਦਲ ਕੇ ਜਾ ਸਕਦੇ ਹੋ। ਤੇ ਆਲ ਓਵਰ ਵੀ ਬਣਾ ਸਕਦੇ ਹੋ। ਆਹ ਕਲਰ ਕਿੰਨਾ ਸੋਹਣਾ ਦੇਖੋ ਆਹ ਵਾਲਾ, ਤੇ ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ ਨਾ, ਇੱਕਦਮ ਇਹ ਐਕਸਪੋਰਟ ਕਾਟਨ ਉਹ ਨਹੀਂ ਹੈਗੀ ਇਹ, ਇਹ ਬਹੁਤ ਸੋਹਣੀ ਕਾਟਨ ਹੈ। ਇਹ ਬਿਲਕੁਲ ਨਿਊ ਫੈਬਰਿਕ ਆਇਆ ਇਹ। ਤੇ ਆਹ ਦੇਖੋ, ਇਹ ਵੀ ਤੁਸੀਂ ਇਹਦੇ ਨਾਲ ਬਣਾ ਸਕਦੇ ਹੋ ਇਦਾਂ ਮੈਚਿੰਗ।
ਖੰਡਾ ਕਿੱਥੇ?
ਰਾਜੀ, ਇਹਦੇ ਚੋਂ ਬਣਾਉਣਾ ਕਾਟਨ ਦਾ ਕੋਈ ਸੂਟ, ਕਾਟਨ ਦਾ ਕੋਈ ਸੂਟ ਬਣਾਉਣਾ। ਲਓ ਜੀ, ਚੈੱਕ ਕਰੀ ਜਾਓ ਕਲਰ।
ਠੀਕ ਹੈ।
ਆਹ ਦੇਖੋ, ਆ ਵੀ ਮੈਚਿੰਗ ਕਿੰਨੀ ਸੋਹਣੀ ਹੈ। ਤੇ ਬਾਕੀ ਆਪਾਂ ਸਾਰਾ ਭੈਣਾਂ ਦੇ ਬੁਟੀਕ ਤੇ ਤੁਹਾਨੂੰ ਚੰਗੀ ਤਰ੍ਹਾਂ ਕਲਰ ਪੂਰੀ ਪ੍ਰਿੰਟਿੰਗ ਦਿਖਾਵਾਂਗੇ। ਮੈਨੂੰ ਐ ਸੀ ਵੀ ਚਲੋ ਆ ਗਿਆ ਸਟਾਕ ਨਿਊ, ਤਾਂ ਜਿਹੜੀਆਂ ਭੈਣਾਂ ਇੱਥੋਂ ਸਾਨੂੰ ਦੇਖਦੀਆਂ ਨੇ ਆਪਣੇ ਵਲੌਗਿੰਗ ਦਾ ਚੈਨਲ ਤੋਂ, ਉਹਨਾਂ ਨੂੰ ਪਤਾ ਲੱਗ ਜੇ। ਆਹ ਦੇਖੋ, ਆ ਵੀ ਕਲਰ ਮੈਚਿੰਗ ਕਿੰਨਾ ਸੋਹਣਾ। ਆਲ ਓਵਰ ਵੀ ਲਓ, ਆਲ ਓਵਰ ਦਾ ਪ੍ਰਾਈਸ ਉੱਪਰ ਸ਼ੋ ਹੋ ਰਿਹਾ, ਠੀਕ ਹੈ ਜੀ। ਤੇ ਜਿਹੜਾ ਸਲਵਾਰ ਦਾ ਪ੍ਰਾਈਸ ਉਹ ਮੈਂ ਅਲੱਗ ਤੋਂ ਸ਼ੋ ਤੁਹਾਨੂੰ ਮੈਂਸ਼ਨ ਕਰੂੰਗੀ, ਠੀਕ ਹੈ। ਆਲ ਓਵਰ ਦਾ ਪ੍ਰਾਈਸ ਹੈਗਾ 950 ਰੁਪਏ। ਤਾਂ ਇਹ ਜਿਹੜੀ ਇਹਦੀ ਵਿਡਥ ਹੈਗੀ, ਯਾਨੀ ਕਿ ਇਹਦਾ ਜਿਹੜਾ ਆਪਾਂ ਕਹਿ ਦਈਏ ਵੀ ਵੱਡੇ ਪੰਨੇ ਦਾ ਸੂਟ ਹੈ ਇਹ, 56, 57 ਇੰਚ ਦਾ ਪਨਾ ਹੈ। ਆ ਵੀ ਕਲਰ ਦੇਖੋ ਕਿੰਨਾ ਪਿਆਰਾ ਲਾਈਟ ਜਿਹਾ, ਦੇਖੋ। ਆਫ ਵਾਈਟ ਸਲਵਾਰ ਦੇ ਨਾਲ ਜਿੰਨੀਆਂ ਮਰਜ਼ੀ ਸ਼ਰਟਾਂ ਬਣਾਓ।
ਆ ਵੀ ਕਲਰ, ਹੋਰ ਇੱਕ ਤੋਂ ਇੱਕ ਕਲਰ ਨੇ ਸਾਰੇ, ਕੋਈ ਕਲਰ ਇਦਾਂ ਨਹੀਂ ਹੈਗਾ ਕਿ ਛੱਡਣ ਵਾਲਾ। ਇਹਨਾਂ ਤੁਸੀਂ ਵਾਈਟ ਸਲਵਾਰ ਲਾ ਸਕਦੇ ਹੋ। ਇਧਰ ਵਾਈਟ ਦਾ ਵੀ ਥਾਨ ਆਇਆ ਪਿਆ। ਆਹ ਦੇਖੋ, ਆਹ ਦੇਖੋ, ਇਦਾਂ ਉਹਦੇ ਬਾਟਮ ਦੇ ਉੱਪਰ ਵਰਕ ਹੈ ਇਸ ਤਰ੍ਹਾਂ, ਕਿੰਨਾ ਪਿਆਰਾ ਬਣੂਗਾ। ਸਟੇਟ ਬਾਟਮ ਬਣਾਓ ਤੇ ਗਰਮੀ 'ਚ ਇੱਕ ਲਾਓ, ਇੱਕ ਧੋਵੋ, ਬਹੁਤ ਸੋਹਣਾ ਸਟੱਫ, ਬਹੁਤ ਪਿਆਰਾ ਹੈ। ਤੇ ਹੋਰ ਕਿਹੜੇ ਕਿਹੜੇ ਕਲਰ ਨੇ, ਮੈਂ ਵੀ ਚੈੱਕ ਕਰ ਲਾਂ। ਗੇਟ ਤੇ ਕੌਣ ਹੈ?
ਪਾਪਾ ਨੇ।
ਆਹ ਦੇਖੋ, ਇੱਕ ਆਹ ਵੀ ਕਲਰ ਹੈ। ਇਹ ਹਜੇ ਸਿਰਫ ਆਪਾਂ ਲਾ ਲਓ ਵੀ 20 20 25 25 ਸੂਟ ਮੰਗਵਾਏ ਨੇ ਤੇ ਬਾਕੀ ਰਿਸਪੌਂਸ ਬਹੁਤ ਵਧੀਆ। ਇਹ ਵੀ ਤੁਸੀਂ ਇਸ ਸਲਵਾਰ ਨਾਲ ਬਣਾ ਸਕਦੇ ਹੋ ਇਸ ਤਰ੍ਹਾਂ।
ਇਹ ਤਾਂ ਮੈਂ ਨਾ ਸੈੱਟ ਕਰਤਾ, ਗ੍ਰੀਨ ਜਿਵੇਂ ਕਲਰ ਹੈ ਨਾ, ਐਵੇਂ ਦਾੜੀ ਦਾ ਕਲਰ ਆ ਰਿਹਾ ਸੀਗਾ।
ਲਓ ਜੀ,
ਠੀਕ ਹੈ, ਇਹ ਤਾਂ ਥੋੜਾ ਸੈੱਟ ਕਰ ਲਿਆ ਆਪਾਂ।
ਲਓ ਜੀ,
ਹੁਣ ਆਹ ਕੱਪੜੇ ਵਿੱਚ ਨਾ ਥੋੜੀ ਕਰਦੀ ਹੈ, ਠੀਕ ਹੈ, ਇਹ ਥੋੜੀ ਜਿਹੀ ਐਵੇਂ ਆ ਗਈ ਤਾਂ ਦੇਖੋ
ਧੱਕੇ ਨਾਲ ਵਿਆਹ ਤੋਈ ਜੋਈ।
ਆਹ ਸਾਰਾ ਦਿਨ ਇਹਨਾਂ ਕੰਮਾਂ 'ਚ ਹੀ ਲੰਘ ਗਈ। ਕਾਫੀ ਦਿਨਾਂ ਤੋਂ ਵਲੌਗ ਨਹੀਂ ਪਾ ਰਹੇ ਹੈਗੇ ਕਿਉਂਕਿ ਅੰਮ੍ਰਿਤ ਨੇ ਜਾਣਾ, ਬਸ ਉਹਦੇ ਜਾਣ ਦੀਆਂ ਤਿਆਰੀਆਂ ਕਰਦੇ ਫਿਰਦੇ ਆ।
ਠੀਕ ਹੈ, ਆਪਾਂ ਥੋੜੀ ਜਿਹੀ ਦਿਖਣੀ ਐ।
ਤੇ ਹੁਣ ਜਿਹੜੀਆਂ ਭੈਣਾਂ ਨੇ ਮੇਰੇ ਵਲੌਗਿੰਗ ਵਾਲੇ ਚੈਨਲ ਤੇ ਦੇਖਿਆ ਟਾਈ ਐਂਡ ਡਾਈ ਵਾਲਾ ਸੂਟ ਮੇਰਾ, ਤੇ ਕਾਫੀ ਸਾਰੇ ਆਰਡਰ ਨੇ ਉਹਨਾਂ ਦੇ, ਤੇ ਇਹ ਵੀ ਸੂਟ ਡਾਈ ਹੋ ਕੇ ਆਏ ਨੇ ਆਪਣੇ, ਤੇ ਇਹਨਾਂ ਦੇ ਉੱਪਰ ਆਪਾਂ ਵਰਕ ਕਰਾਵਾਂਗੇ।
ਵੱਡੀ ਬਣ ਕੇ ਆਊਗੀ ਨਾ, ਫਰਕ ਪਊਗਾ। ਸਾਈਜ਼ 8 ਦਾ ਮੈਨੂੰ ਸਾਈਜ਼ ਆਉਣਾ, ਮੈਂ ਬਣਾਵਾਂਗੇ। ਆਹ ਸਾਈਜ਼ ਤਾਂ ਬਣੂਗੀ ਫੋਟੋ ਇਹ।
ਹਾਂ, ਇਹ ਤਾਂ ਬੜੀ ਵਧੀਆ ਐਡੀ ਹਾਂ, ਅੱਧੀ।
ਅੱਧੀ ਕਰ ਦਈਏ। 10 ਮਿੰਟ ਦਾ ਸਾਈਜ਼
ਤੇ ਜਿਹੜੀਆਂ ਭੈਣਾਂ ਵਰਕ ਨਹੀਂ ਕਰਾਉਣਾ ਚਾਹੁੰਦੀਆਂ ਤਾਂ ਤੁਸੀਂ ਟਾਈ ਐਂਡ ਡਾਈ ਜਿੱਦਾਂ ਸੂਟ ਬਣਾ ਸਕਦੇ ਹੋ, ਇਦਾਂ
ਅੱਧੀ ਕਰ ਦੀ।
10 ਮਿੰਟ ਸਾਈਜ਼ ਹੋ ਹਨਾ।
ਬਾਟਮ ਪਲੇਨ ਤੇ ਨਾਲ ਸ਼ਰਟ ਇਦਾਂ ਟਾਈ ਐਂਡ ਡਾਈ।
ਉਹ ਤਾਂ ਆਪਾਂ ਫੋਟੋ ਫਿਰ ਦੂਜੀ ਤੋਂ ਨਾ ਕੋਈ ਹੋਰ ਫੋਟੋ ਸੈੱਟ ਕਰਕੇ।
ਐਡੀ ਕਰ ਦਈਏ।
ਹਾਂ, ਬਸ ਐਡੀ ਕਰ।
ਚਲੋ ਜੀ, ਮੈਂ ਇਹ ਕੰਮ ਸਾਂਭ ਲਾਂ ਤੇ ਫਿਰ ਆਪਾਂ ਠਹਿਰ ਕੇ ਤੁਹਾਨੂੰ ਮਿਲਦੇ ਹਾਂ, ਠਹਿਰ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਇੱਕ ਵੀ ਕੁਆਲਿਟੀ ਥੋੜਾ ਫਰਕ ਤਾਂ ਪਊਗਾ, ਕਿਉਂਕਿ ਫੋਟੋ ਨੇ ਓਰੀਜਨਲ ਫੋਟੋ ਨਹੀਂ ਹੈਗੀਆਂ, ਇਹ ਮੋਬਾਈਲ ਵਾਲੀ ਫੋਟੋ ਨੇ।
ਪਤਾ ਕੀ ਹੈ ਕੁਲਵਿੰਦਰ, ਇਹ ਨਾ ਮਤਲਬ।